ਬੀਜੇਪੀ ਪੰਜਾਬ ਤੇ ਇੰਨੀ ਮਿਹਰਬਾਨ ਕਿਵੇਂ ਹੋ ਰਹੀ ਹੈ?
ਮੋਦੀ ਸਾਹਿਬ ਦਾ ਜੋ ਪਿਆਰ ਹੈ ਪੰਜਾਬ ਨਾਲ, ਜੋ ਮੋਦੀ ਸਾਹਿਬ ਦੇ ਦਿਲ 'ਚ ਪੰਜਾਬ ਦੀ ਜਗ੍ਹਾ ਹੈ, ਮੈਂ ਸਮਝਦਾ ਕਿਸੇ ਦੀ ਨਹੀਂ। ਚਾਰ ਸੌ ਚਾਲੀ ਕਰੋੜ ਰੁਪਏ ਦੀ ਲਾਗਤ ਨਾਲ ਅਠਾਰਾਂ ਕਿਲੋਮੀਟਰ ਦੀ ਲਾਈਨ ਦਾ ਪ੍ਰੋਜੈਕਟ ਪਾਸ ਹੋਇਆ ਹੈ। ਪੀਐਮ ਸਾਹਿਬ ਦਾ ਬੜਾ ਸਪਸ਼ਟ ਔਰ ਬੜਾ ਕਲੀਅਰ ਇਹਦੇ ਬਾਰੇ 'ਚ, ਪੰਜਾਬ ਦੇ ਬਾਰੇ 'ਚ ਹੈ ਕਿ ਪੰਜਾਬ ਅੱਗੇ ਵਧਣਾ ਚਾਹੀਦਾ ਹੈ, ਪੰਜਾਬ ਖੁਸ਼ਹਾਲ ਹੋਣਾ ਚਾਹੀਦਾ ਹੈ। ਪੰਜਾਬ ਨੇ ਐਸੀਆਂ ਸਰਕਾਰਾਂ ਚੁਣੀਆਂ ਜਿਨ੍ਹਾਂ ਨੇ ਲਗਾਤਾਰ ਪੰਜਾਬ ਨੂੰ ਨਿਗਾਰ ਵੱਲ।
ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਿਚੁਏਸ਼ਨ ਰਹੀ, ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਬੀਜੇਪੀ ਦੇ ਲੀਡਰ ਉਰੇ ਤੱਕ ਕਿ ਤੁਸੀਂ ਵੀ ਗਰਾਊਂਡ ਤੇ ਉਤਰਦੇ ਦਿਖੇ, ਲੇਕਿਨ ਵਿਰੋਧੀਆਂ ਦਾ ਕਹਿਣਾ ਹੈ ਕਿ ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਸੀਗੇ ਉਹ ਘਰ ਬੈਠ ਕੇ ਤਮਾਸ਼ਾ ਦੇਖਦੇ।
ਬੀਜੇਪੀ ਦੇ ਵਰਕਰ ਸੀ ਜਿਹੜਾ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਰੈਸਕਿਊ ਕਰ ਰਿਹਾ ਸੀ, ਜਿਹੜਾ ਪਾਣੀ 'ਚ ਘੁਸ-ਘੁਸ ਕੇ ਲੋਕਾਂ ਨੂੰ ਬਾਹਰ ਨਿਕਾਲ ਰਿਹਾ ਸੀ। ਆਮ ਆਦਮੀ ਪਾਰਟੀ ਦੇ ਨੇਤਾ ਤੇ ਸਵਾਏ ਕੇਂਦਰ ਸਰਕਾਰ ਦੇ ਖਿਲਾਫ ਦੁਸ਼ਪ੍ਰਚਾਰ ਕਰਨ ਦੇ, ਝੂਠਾ ਪ੍ਰਚਾਰ ਕਰਨ ਦੇ ਕੁਝ ਕੀਤਾ ਨਹੀਂ।
ਦੋ ਵਰਡ ਦਾ ਸਵਾਲ ਮੇਰੇ ਧਿਆਨ ਚ ਆ ਰਿਹਾ ਇਸ ਵੇਲੇ, ਵਾਈ ਬੀਜੇਪੀ, ਵਾਈ ਬੀਜੇਪੀ?
ਕਿਉਂਕਿ ਪੰਜਾਬ ਨੂੰ ਇਸ ਆਰਥਿਕ ਸੰਕਟ ਚੋਂ ਸਿਰਫ ਬੀਜੇਪੀ ਕਰ ਸਕਦੀ।
ਨਮਸਕਾਰ, ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਕੋਮਲ ਸਿੰਗਲਾ। ਬੀਤੇ ਦਿਨੀ ਬੀਜੇਪੀ ਵੱਲੋਂ ਪੰਜਾਬ ਨੂੰ ਦੋ ਵੱਡੀਆਂ ਸੌਗਾਤਾਂ ਦਿੱਤੀਆਂ ਗਈਆਂ ਨੇ। ਇਸ ਬਾਰੇ ਚਰਚਾ ਕਰਨ ਲਈ ਸਾਡੇ ਨਾਲ ਬੀਜੇਪੀ ਦੇ ਪੰਜਾਬ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ ਮੌਜੂਦ ਨੇ। ਡਾਕਟਰ ਸਾਹਿਬ, ਪਹਿਲੇ ਤਾਂ Sky News Punjab ਤੇ ਤੁਹਾਡਾ ਸਵਾਗਤ।
ਬਹੁਤ ਧੰਨਵਾਦ ਕੋਮਲ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹੀ ਹੈ ਤੁਹਾਨੂੰ, ਬੀਜੇਪੀ ਪੰਜਾਬ ਤੇ ਇੰਨੀ ਮਿਹਰਬਾਨ ਕਿਵੇਂ ਹੋ ਰਹੀ ਹੈ ਕਿ ਰੇਲ ਲਿੰਕ ਲਾਈਨ ਮਿਲ ਗਈ ਰਾਜਪੁਰਾ ਤੋਂ ਮੋਹਾਲੀ ਤੱਕ, ਲੰਬੇ ਸਮੇਂ ਦੀ ਮੰਗ ਸੀਗੀ, ਫਿਰੋਜ਼ਪੁਰ ਤੋਂ ਦਿੱਲੀ ਤੱਕ ਦੀ ਜਿਹੜੀ ਹੈ ਵੰਦੇ ਭਾਰਤ ਟ੍ਰੇਨ ਵੀ ਜਿਹੜੀ ਹੈ ਪਾਸ ਹੋ ਗਈ, ਕਿਵੇਂ ਦੇਖਦੇ?
ਦੇਖੋ, ਮੋਦੀ ਸਾਹਿਬ ਦਾ ਜੋ ਪਿਆਰ ਹੈ ਪੰਜਾਬ ਨਾਲ, ਜੋ ਮੋਦੀ ਸਾਹਿਬ ਦੇ ਦਿਲ 'ਚ ਪੰਜਾਬ ਦੀ ਜਗ੍ਹਾ ਹੈ, ਮੈਂ ਸਮਝਦਾ ਕਿਸੇ ਦੀ ਨਹੀਂ ਹੈਗੀ। ਪੰਜਾਬ ਨੂੰ, ਪੰਜਾਬੀ ਨੂੰ, ਪੰਥ ਨੂੰ ਮੋਦੀ ਸਾਹਿਬ ਬਹੁਤ ਪਿਆਰ ਕਰਦੇ ਆ ਔਰ ਇਸ ਕਰਕੇ ਜਦੋਂ ਦੀ ਇਹ ਸਰਕਾਰ ਬਣੀ ਹੈ, ਲਗਾਤਾਰ ਪੰਜਾਬ ਲਈ ਜੋ ਜੋ ਕੁਝ ਸਰਕਾਰ ਕਰ ਸਕਦੀ ਹੈ ਉਹ ਅਸੀਂ ਕਰ ਰਹੇ ਹਾਂ। ਚਾਹੇ ਉਹ ਆਈ I am ਬਣਾਉਣਾ ਹੋਵੇ ਅੰਮ੍ਰਿਤਸਰ 'ਚ, ਏਮਸ ਬਣਾਇਆ ਬਠਿੰਡੇ 'ਚ, ਦੋ ਪੀਜੀਆਈ ਦੇ ਸੈਟੇਲਾਈਟ ਸੈਂਟਰ ਬਣਾਏ, ਕਈ ਲੱਖ ਕਰੋੜ ਦੇ ਹਾਈਵੇ ਪੂਰੇ ਪੰਜਾਬ 'ਚ ਬਣੇ, ਸਾਰੇ ਪੰਜਾਬ ਨੂੰ ਕਨੈਕਟ ਕੀਤਾ, ਵੰਦੇ ਭਾਰਤ ਦਿੱਤੀ ਪੰਜਾਬ ਨੂੰ ਊਨੇ ਤੋਂ ਦਿੱਲੀ ਤੱਕ। ਸੋ ਉਸੇ ਹੀ ਕੜੀ 'ਚ ਦੋ ਵੱਡੇ ਪ੍ਰੋਜੈਕਟ ਹੋਰ ਆਏ ਆ। ਇੱਕ ਤਾਂ ਮੇਰੇ ਹਲਕੇ 'ਚ ਹੀ ਆਇਆ, ਮੈਂ ਲੰਬੇ ਸਮੇਂ ਤੋਂ ਇਹ ਗੱਲ ਸਰਕਾਰ ਦੇ ਧਿਆਨ 'ਚ ਲਿਆ ਰਿਹਾ ਸੀ ਕਿ ਵੀ ਮੋਹਾਲੀ ਦੇ ਲੋਕਾਂ ਦੀ ਮੰਗ ਹੈ ਕਿ ਸਾਨੂੰ ਵੀ ਦੇਸ਼ ਦੇ ਰੇਲਵੇ ਨੈਟਵਰਕ ਨਾਲ ਜੁੜਨ ਦਾ ਮੌਕਾ ਮਿਲਿਆ ਔਰ ਅਠਾਰਾਂ ਕਿਲੋਮੀਟਰ ਦੀ ਲਾਈਨ ਹੈ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਉਸ ਮੰਗ ਨੂੰ ਪ੍ਰਵਾਨ ਕੀਤਾ ਹੈ ਔਰ ਚਾਰ ਸੌ ਚਾਲੀ ਕਰੋੜ ਰੁਪਏ ਦੀ ਲਾਗਤ ਨਾਲ ਅਠਾਰਾਂ ਕਿਲੋਮੀਟਰ ਦੀ ਲਾਈਨ ਦਾ ਪ੍ਰੋਜੈਕਟ ਪਾਸ ਹੋਇਆ ਹੈ। ਇਹਦੇ ਨਾਲ ਹੀ ਇੱਕ ਹੋਰ ਵੰਦੇ ਭਾਰਤ ਐਕਸਪ੍ਰੈਸ ਵੀ ਮਿਲੀ ਹੈ ਫਿਰੋਜ਼ਪੁਰ ਤੋਂ ਲੈ ਕਰਕੇ ਦਿੱਲੀ ਤੱਕ। ਸੋ ਦੋਨਾਂ ਪ੍ਰੋਜੈਕਟਸ ਲਈ ਮੈਂ ਮੋਦੀ ਸਾਹਿਬ ਦਾ ਵੀ, ਸਾਡੇ ਰੇਲ ਮੰਤਰੀ ਵੈਸ਼ਨਵ ਸਾਹਿਬ ਦਾ, ਸਾਡੇ ਰਾਜ ਮੰਤਰੀ ਰਵਨੀਤ ਬਿੱਟੂ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਨੂੰ ਇਹ ਦੋ ਵੱਡੀਆਂ ਸੌਗਾਤਾਂ ਦਿੱਤੀਆਂ।
ਤੁਸੀਂ ਸਰ ਹੁਣੇ ਜ਼ਿਕਰ ਕੀਤਾ ਕਿ ਪੀਐਮ ਮੋਦੀ ਜੀ ਦਾ ਪੰਜਾਬ ਲਈ ਖਾਸ ਪਿਆਰ ਹੈ, ਪਰ ਇਹ ਪਿਆਰ ਕੁਝ ਸਾਲ ਪਹਿਲਾਂ ਤੱਕ ਦੁਸ਼ਮਣੀ ਜੀ ਜਾਪਦਾ ਸੀਗਾ, ਜਦੋਂ ਕਿਸਾਨਾਂ ਦੇ ਨਾਲ ਲੜਾਈ ਚੱਲਦੀ ਸੀ ਬਿੱਲਾਂ ਦੀ।
ਨਹੀਂ, ਦੁਸ਼ਮਣੀ ਤਾਂ ਦੇਖੋ, ਇਹ ਲੋਕਾਂ ਨੇ ਭਰਮ ਫੈਲਾਇਆ। ਜਿਹੜੇ ਸਾਡੇ ਵਿਰੋਧੀ ਸੀਗੇ, ਉਹ ਲਗਾਤਾਰ ਇਹ ਭਰਮ ਫੈਲਾਉਂਦੇ ਰਹਿੰਦੇ ਆ। ਹੌਲੀ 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 ਅੱਜ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਆ ਗਈ। ਉਦੋਂ ਵੀ ਕੋਈ ਦੁਸ਼ਮਣੀ ਨਹੀਂ ਸੀ। ਮੋਦੀ ਸਾਹਿਬ ਦਾ ਆਪਣਾ ਇੱਕ ਪੱਖ ਸੀ ਕਿ ਦੇਸ਼ ਦੇ ਕਿਸਾਨ ਦੀ ਆਮਦਨੀ ਵਧਣੀ ਚਾਹੀਦੀ ਹੈ, ਦੇਸ਼ ਦੇ ਕਿਸਾਨ ਨੂੰ ਜ਼ਿਆਦਾ ਬਿਹਤਰ ਮਾਰਕੀਟਿੰਗ ਲਈ ਜਗ੍ਹਾ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਵੀ ਦੇਸ਼ ਦੀ ਇਕਨੋਮੀ ਨਾਲ ਜੁੜਨਾ ਚਾਹੀਦਾ ਹੈ। ਉਹਦੇ ਲਈ ਉਹਨਾਂ ਦੀ ਆਪਣੀ ਇੱਕ ਸੋਚ ਸੀ, ਦੇਸ਼ ਦੇ ਬਹੁਤ ਸਾਰੇ ਅਰਥ ਸ਼ਾਸਤਰੀਆਂ ਦੀ ਸੋਚ ਸੀ। ਉਹ ਕਾਨੂੰਨ ਆਏ, ਅਸੀਂ ਆਪਣੀ ਗੱਲ ਨਹੀਂ ਸਮਝਾ ਸਕੇ, ਕਾਨੂੰਨ ਵਾਪਸ ਲੈ ਲਏ। ਪੀਐਮ ਸਾਹਿਬ ਦਾ ਬੜਾ ਸਪਸ਼ਟ ਔਰ ਬੜਾ ਕਲੀਅਰ ਇਹਦੇ ਬਾਰੇ ਚ, ਪੰਜਾਬ ਦੇ ਬਾਰੇ ਚ ਹੈ ਕਿ ਪੰਜਾਬ ਅੱਗੇ ਵਧਣਾ ਚਾਹੀਦਾ ਹੈ, ਪੰਜਾਬ ਖੁਸ਼ਹਾਲ ਹੋਣਾ ਚਾਹੀਦਾ ਹੈ। ਔਰ ਮੈਂ ਸਮਝਦਾ ਕਿ ਅੱਜ ਪੰਜਾਬ ਦੇ ਲੋਕ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਪਾ ਰਹੇ ਨੇ ਕਿ ਅਗਰ ਅੱਜ ਪੰਜਾਬ ਪਛੜ ਰਿਹਾ ਹੈ, ਹਰਿਆਣਾ ਅੱਗੇ ਵਧ ਰਿਹਾ ਹੈ, ਤੇ ਉਹਦੇ ਸਭ ਤੋਂ ਵੱਡਾ ਕਾਰਨ ਹੈ ਕਿ ਹਰਿਆਣਾ ਨੇ ਬੀਜੇਪੀ ਨੂੰ ਚੁਣਿਆ ਔਰ ਪੰਜਾਬ ਨੇ ਐਸੀਆਂ ਸਰਕਾਰਾਂ ਚੁਣੀਆਂ ਜਿਨ੍ਹਾਂ ਨੇ ਲਗਾਤਾਰ ਪੰਜਾਬ ਨੂੰ ਨਿਗਾਰ ਵੱਲ ਲੈ ਕੇ ਗਈਆਂ।
ਜੀ ਜੀ ਤੁਸੀਂ ਹੁਣੇ ਕਿਹਾ ਕਿ ਅਸੀਂ ਸਮਝਾ ਨਹੀਂ ਪਾਏ ਲੋਕਾਂ ਨੂੰ, ਤੇ ਹੁਣ ਇੱਕ ਹੋਰ ਰਿਫਾਰਮ ਹੋਇਆ ਪੰਜਾਬ ਦੇ ਵਿੱਚ। ਪਹਿਲੇ ਜੀਐਸਟੀ ਦੀ ਪਰਸੈਂਟੇਜ ਜ਼ਿਆਦਾ ਸੀ, ਬਟ ਲੇਟੈਸਟ ਹੁਣੇ ਜੀਐਸਟੀ ਦੀ ਪਰਸੈਂਟੇਜ ਡਾਊਨ ਕੀਤੀ ਹੈ। ਉਹਦੇ ਨਾਲ ਗੱਡੀਆਂ, ਰਾਸ਼ਨ, ਛੋਟੇ ਤਬਕੇ ਤੋਂ ਲੈ ਕੇ ਵੱਡੇ ਤਬਕੇ ਤੱਕ ਸਭ ਨੂੰ ਫਰਕ ਪਿਆ। ਉਹ ਕਿਉਂ ਕਰਨਾ ਪਿਆ, ਕੀ ਕਾਰਨ ਬਣੇ?
ਨਹੀਂ, ਉਹ ਤਾਂ ਜਦੋਂ ਅਸੀਂ ਜੀਐਸਟੀ ਰਿਫਾਰਮ ਲੈ ਕੇ ਆਏ ਸੀ ਨਾ, ਉਦੋਂ ਹੀ ਮੋਦੀ ਸਾਹਿਬ ਨੇ ਕਿਹਾ ਸੀ ਕਿ ਦੇਸ਼ ਨੂੰ ਟੈਕਸ ਰਾਜ ਤੋਂ ਮੁਕਤ ਕਰਨਾ ਹੈ ਉਦੋਂ ਵੀ ਜਦੋਂ ਜੀਐਸਟੀ ਆਈ ਸੀ, ਜਿਹੜੇ ਪੁਰਾਣੇ ਟੈਕਸ ਚੱਲ ਰਹੇ ਸੀ, ਮੈਂ ਦੇਖ ਰਿਹਾ ਸੀ ਕਈ ਸਾਡੇ ਕਾਂਗਰਸ ਦੇ ਤੇ ਬਾਕੀ ਵਿਰੋਧੀ, ਉਹ ਜੀ ਜੀਐਸਟੀ ਮੋਦੀ ਸਾਹਿਬ ਨੇ ਲਾਈ ਸੀ।
ਜੀ। ਜੀ ਜੀ
ਭਾਈ, ਮੋਦੀ ਸਾਹਿਬ ਨੇ ਜੀਐਸਟੀ ਲਾਈ ਸੀ, ਟੈਕਸ ਤਾਂ ਉਸ ਤੋਂ ਪਹਿਲਾਂ ਵੀ ਦੇਸ਼ ਚੱਲ ਰਹੇ ਸੀ, ਕਈ ਤਰ੍ਹਾਂ ਦੇ ਟੈਕਸ ਸੀ, ਵੈਟ ਸੀ ਔਰ ਬਹੁਤ ਜ਼ਿਆਦਾ ਸੀ।
ਜੀ
ਉਦੋਂ ਵੀ ਜਦੋਂ ਜੀਐਸਟੀ ਲਾਗੂ ਕੀਤੀ ਸੀ, ਜਿਹੜੇ ਟੈਕਸ ਆਲਰੇਡੀ ਸੀ ਉਹਨਾਂ ਤੋਂ ਘਟਾ ਕੇ ਜੀਐਸਟੀ ਲਾਈ ਸੀ।
ਜੀ।
ਔਰ ਇਹ ਮੋਦੀ ਸਾਹਿਬ ਨੇ ਕਿਹਾ ਸੀ ਕਿ ਜੀਐਸਟੀ ਇੱਕ ਐਸਾ ਟੈਕਸ ਰਿਫਾਰਮ ਹੈ ਕਿ ਜਿਉਂ-ਜਿਉਂ ਅੱਗੇ ਹੋਏਗਾ ਤਿਉਂ-ਤਿਉਂ ਦੇਸ਼ ਨੂੰ ਫਾਇਦਾ ਕਰੇਗਾ। ਔਰ ਤੁਸੀਂ ਦੇਖੋ ਅੱਜ ਕਿੰਨਾ ਸਮਾਨ ਸਸਤਾ ਹੋ ਗਿਆ।
ਜੀ
ਮੈਂ ਆਪਣੀ ਹੋਸ਼ 'ਚ ਕਦੀ ਚੀਜ਼ਾਂ ਸਸਤੀਆਂ ਹੁੰਦੀਆਂ ਨਹੀਂ ਸੁਣੀਆਂ, ਮਹਿੰਗੀਆਂ ਹੁੰਦੀਆਂ ਸੁਣੀਆਂ।
ਜੀ। ਹਰ ਸਰਕਾਰ ਮਹਿੰਗੀ ਕਰਦੀ
ਦੋ ਰੁਪਏ ਮਹਿੰਗੀ ਹੋ ਗਈ, ਦਸ ਰੁਪਏ ਮਹਿੰਗੀ, ਕਿਸੇ ਨੇ ਘੱਟ ਮਹਿੰਗੀ ਕੀਤੀ, ਕਿਸੇ ਨੇ ਜ਼ਿਆਦਾ, ਲੇਕਿਨ ਸਸਤੀਆਂ ਹੋ ਗਈਆਂ। ਔਰ ਕਿੰਨੀਆਂ ਸਸਤੀਆਂ, ਡੇਢ ਲੱਖ ਰੁਪਏ, ਦੋ ਲੱਖ ਰੁਪਏ ਕਾਰ ਸਸਤੀ ਹੈ, ਦਸ ਹਜ਼ਾਰ ਰੁਪਏ ਸਕੂਟਰ ਸਸਤਾ ਹੋ ਗਿਆ, ਪੰਜ ਸੱਤ ਹਜ਼ਾਰ ਰੁਪਏ ਟਾਇਰ ਸਸਤੇ ਹੋ ਗਏ ਨੇ, ਦੁੱਧ, ਕੱਪੜਾ, ਆਟਾ, ਦਵਾਈਆਂ, ਟਰੈਕਟਰ, ਹਰ ਚੀਜ਼ ਜਿਹੜੀ ਅਸੀਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਉਪਯੋਗ ਕਰਦੇ ਹਾਂ ਸਸਤੀਆਂ ਹੋ ਰਹੀਆਂ।
ਜੀ, ਗੱਡੀ ਦਾ ਦੁੱਧ ਤੋਂ ਲੈ
ਪਹਿਲੀ ਵਾਰ ਮੈਂ ਦੇਖਿਆ ਕਿ ਇੰਨੀਆਂ ਚੀਜ਼ਾਂ ਇਕੱਠੀਆਂ ਇੱਕੋ ਵਾਰ ਸਸਤੀਆਂ ਹੋ ਜਾਣ।
ਜੀ
ਇਹ ਮੋਦੀ ਸਾਹਿਬ ਨੇ ਜਦੋਂ ਜੀਐਸਟੀ ਲੈ ਕੇ ਆਂਦਾ ਸੀ, ਉਦੋਂ ਹੀ ਉਹਨਾਂ ਨੇ ਕਹਿਤਾ ਸੀ ਕਿ ਦੇਸ਼ ਦੀ ਇਕਨੋਮੀ ਨੂੰ, ਦੇਸ਼ ਦੇ ਲੋਕਾਂ ਦੀ ਭਲਾਈ ਦਾ ਬਹੁਤ ਬੜਾ ਮੈਂ ਰਿਫਾਰਮ ਕਰ ਰਿਹਾ, ਔਰ ਅੱਜ ਉਹਨਾਂ ਨੇ ਉਹ ਸਾਬਿਤ ਕਰਤਾ।
ਜੀ
ਅੱਜ ਪੂਰੀ ਦੁਨੀਆ 'ਚ ਮਹਿੰਗਾਈ ਵਧ ਰਹੀ ਹੈ ਔਰ ਹਿੰਦੁਸਤਾਨ 'ਚ ਚੀਜ਼ਾਂ ਸਸਤੀਆਂ ਹੋ ਰਹੀਆਂ।
ਸਰ, ਪਿੱਛੇ ਜੇ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਿਚੁਏਸ਼ਨ ਰਹੀ, ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਬੀਜੇਪੀ ਦੇ ਲੀਡਰ, ਉਰੇ ਤੱਕ ਕਿ ਤੁਸੀਂ ਵੀ ਗਰਾਊਂਡ ਤੇ ਉਤਰਦੇ ਦਿਖੇ, ਬੀਜੇਪੀ ਦੇ ਵੱਡੇ ਵੱਡੇ ਮੰਤਰੀ ਵੀ ਆਏ, ਲੇਕਿਨ ਵਿਰੋਧੀਆਂ ਦਾ ਕਹਿਣਾ ਹੈ ਕਿ ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਸੀਗੇ ਉਹ ਘਰ ਬੈਠ ਕੇ ਤਮਾਸ਼ਾ ਦੇਖਦੇ ਰਹੇ।
ਬੀਜੇਪੀ ਦੇ ਲੋਕ ਕੰਮ ਕਰ ਰਹੇ ਸੀ, ਬਸ ਬੀਜੇਪੀ ਦੇ ਵਰਕਰ ਸੀ ਜਿਹੜਾ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਰੈਸਕਿਊ ਕਰ ਰਿਹਾ ਸੀ, ਜਿਹੜਾ ਪਾਣੀ 'ਚ ਘੁਸ-ਘੁਸ ਕੇ ਲੋਕਾਂ ਨੂੰ ਬਾਹਰ ਨਿਕਾਲ ਰਿਹਾ ਸੀ, ਜਿਹੜਾ ਰਾਸ਼ਨ ਲੈ ਕੇ ਜਾ ਰਿਹਾ ਸੀ, ਦਵਾਈਆਂ ਲੈ ਕੇ ਜਾ ਰਿਹਾ ਸੀ, ਤਿਰਪਾਲਾਂ ਲੈ ਕੇ ਜਾ ਰਿਹਾ ਸੀ। ਅੱਜ ਵੀ ਬੀਜੇਪੀ ਦਾ ਵਰਕਰ ਹੀ ਸੇਵਾ ਕਰ ਰਿਹਾ।
ਆਮ ਆਦਮੀ ਪਾਰਟੀ ਦੇ ਨੇਤਾ ਤੇ ਸਵਾਏ ਕੇਂਦਰ ਸਰਕਾਰ ਦੇ ਖਿਲਾਫ ਦੁਸ਼ਪ੍ਰਚਾਰ ਕਰਨ ਦੇ, ਝੂਠਾ ਪ੍ਰਚਾਰ ਕਰਨ ਦੇ ਕੁਝ ਕੀਤਾ ਨਹੀਂ। ਇਹਨਾਂ ਦੇ ਸਾਰੇ ਐਮਐਲਏ, ਸਾਰੇ ਮੰਤਰੀ ਇਹ ਸਵਾਏ ਪ੍ਰੈਸ ਕਾਨਫਰੰਸਾਂ ਕਰਨ ਤੋਂ, ਬਿਆਨਬਾਜ਼ੀ ਕਰਨ ਤੋਂ ਕੁਝ ਕਰਦੇ ਨਹੀਂ। ਉਹ ਡਰਦੇ ਵੀ ਆ, ਜਾਣਗੇ ਕਿਹੜੇ ਮੂੰਹ ਨਾਲ ਪਿੰਡਾਂ 'ਚ? ਲੋਕ ਵਿਰੋਧ ਕਰ ਰਹੇ ਆ। ਲੋਕ ਸਭ ਲੋਕ ਸਵਾਲ ਪੁੱਛਦੇ ਆ।
ਵਿਰੋਧ ਤਾਂ ਵਿਰੋਧ ਦੀ ਗੱਲ ਬੀਜੇਪੀ ਨੂੰ ਕਰਨੀ ਤੁਹਾਨੂੰ ਸਰ ਚੰਗੀ ਨਹੀਂ ਲੱਗਦੀ। ਬੀਜੇਪੀ ਦਾ ਵੀ ਬਹੁਤ ਵਿਰੋਧ ਹੋਇਆ ਪਿੰਡਾਂ
ਹੋਇਆ ਨਾ, ਮੈਂ ਕਹਿੰਦਾ ਬਿਲਕੁਲ ਹੈ, ਔਰ ਅਸੀਂ ਗਏ। ਲੇਕਿਨ ਤੁਸੀਂ ਦੱਸੋ ਨਾ, ਬੀਜੇਪੀ ਦਾ ਵਿਰੋਧ ਹੈ, ਬੀਜੇਪੀ ਨੇ ਜਾਣਾ ਤਾਂ ਬੰਦ ਨਹੀਂ ਕੀਤਾ। ਅਸੀਂ ਲੋਕਾਂ ਨੂੰ ਗੱਲ ਸਮਝਾਈ, ਲੋਕ ਸਭਾ ਸਮਝ ਗਏ।
'ਚ। ਅੱਜ ਐਂਟਰੀ ਮਿਲਦੀ ਹੈ, ਫੁੱਲ ਹਾਰ ਪੈਂਦੇ ਆ?
ਬਹੁਤ ਵਧੀਆ, ਬਹੁਤ ਵਧੀਆ ਹਾਰ ਪੈਂਦੇ ਆ, ਲੋਕ ਜੈਕਾਰੇ ਛੱਡਦੇ ਆ, ਤੁਮ ਹੁੰਮ ਹੁਮਾ ਕੇ ਲੋਕ ਬੀਜੇਪੀ 'ਚ ਸ਼ਾਮਲ ਹੋ ਰਹੇ ਆ। ਮੈਂ ਤਾਂ ਰੋਜ਼ ਕਿੰਨੇ ਪਿੰਡਾਂ 'ਚ ਜਾਂਦਾ, ਬਹੁਤ ਵਧੀਆ ਰਿਸਪੌਂਸ ਹੈ, ਬਹੁਤ ਵਧੀਆ ਸਮਰਥਨ। ਲੋਕਾਂ ਨੂੰ ਗੱਲ ਸਮਝ ਆ ਗਈ ਕਿ ਸਾਨੂੰ ਝੂਠਾ ਦੁਸ਼ਪ੍ਰਚਾਰ, ਗੁੰਮਰਾਹਕੁਨ ਪ੍ਰਚਾਰ ਕਰਕੇ ਫਸਾਇਆ। ਮੋਦੀ ਸਾਹਿਬ ਤਾਂ ਪੰਜਾਬ ਦਾ ਹਿਤੈਸ਼ੀ ਨੇ, ਬੀਜੇਪੀ ਪੰਜਾਬ ਦੀ ਹਿਤੈਸ਼ੀ ਹੈ। ਅਗਰ ਪੰਜਾਬ ਦਾ ਕੋਈ ਭਲਾ ਕਰ ਸਕਦਾ ਹੈ ਤੇ ਉਹ ਬੀਜੇਪੀ ਕਰ ਸਕਦੀ ਹੈ। ਪਿੰਡਾਂ ਦੇ ਲੋਕਾਂ ਨੂੰ ਗੱਲ ਸਮਝ ਆ ਗਈ।
ਸਰ, ਇੱਕ ਦੋ ਵਰਡ ਦਾ ਸਵਾਲ ਮੇਰੇ ਚ ਧਿਆਨ ਚ ਆ ਰਿਹਾ ਇਸ ਵੇਲੇ, ਵਾਈ ਬੀਜੇਪੀ, ਵਾਈ ਬੀਜੇਪੀ?
ਕਿਉਂਕਿ ਪੰਜਾਬ ਨੂੰ ਇਸ ਆਰਥਿਕ ਸੰਕਟ ਚੋਂ ਸਿਰਫ ਬੀਜੇਪੀ ਕੱਢ ਸਕਦੀ ਹੈ। ਤਿੰਨ ਲੱਖ ਪਚਵੰਜਾ ਹਜ਼ਾਰ ਕਰੋੜ ਦਾ ਕਰਜ਼ਾ ਹੋ ਗਿਆ, ਇਸ ਸਾਲ ਦੇ ਆਖਿਰ ਤੱਕ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਹੋ ਜਾਣਾ। ਜੀਡੀਪੀ ਦਾ ਅੜਤਾਲੀ ਪਰਸੈਂਟ ਸਾਡੇ ਤੇ ਕਰਜ਼ਾ ਹੈ, ਆਪਣੇ ਰੈਵਨਿਊ ਦਾ ਵੀਹ ਪਰਸੈਂਟ ਹੀ ਸਿਰਫ ਵਿਆਜ ਦੇ ਰਹੇ ਹਾਂ। ਇਹ ਜਿਹੜੀ ਪੰਜਾਬ ਜਿਸ ਆਰਥਿਕ ਸੰਕਟ ਚੋਂ ਲੰਘ ਰਿਹਾ ਹੈ, ਇਹ ਚੋਂ ਸਿਰਫ ਕੇਂਦਰ ਸਰਕਾਰ ਹੀ, ਬੀਜੇਪੀ ਹੀ ਕੱਢ ਸਕਦੀ ਹੈ। ਗੱਲ ਅੱਜ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ। ਔਰ ਦੂਜਾ, ਲਾਅ ਐਂਡ ਆਰਡਰ ਦੀ ਜੋ ਪੰਜਾਬ 'ਚ ਅੱਜ ਹਾਲਤ ਹੈ, ਗੈਂਗਸਟਰ ਦੰਦਨਾਂਦੇ ਫਿਰਦੇ ਆ, ਰੋਜ਼ ਲੁੱਟਾਂ ਖੋਹਾਂ, ਕਤਲ ਆਮ ਹੋ ਗਏ, ਐਕਸਟੋਰਸ਼ਨ ਆਮ ਹੋ ਗਏ। ਪੰਜਾਬ ਦੇ ਲਾਅ ਐਂਡ ਆਰਡਰ ਨੂੰ ਬੀਜੇਪੀ ਠੀਕ ਕਰ ਸਕਦੀ ਆ। ਅੱਜ ਪੰਜਾਬ ਦੇ ਲੋਕ ਕਹਿ ਰਹੇ ਆ ਕਿ ਅਗਰ ਯੋਗੀ ਯੂਪੀ ਠੀਕ ਕਰ ਸਕਦਾ ਹੈ ਤੇ ਪੰਜਾਬ ਤੇ ਕੁਝ ਹੈ ਹੀ ਨਹੀਂ, ਪੰਜਾਬ ਨੂੰ ਵੀ ਬੀਜੇਪੀ ਠੀਕ ਕਰ ਸਕਦੀ ਹੈ। ਸੋ ਇਹ ਦੋ ਵੱਡੇ ਕਾਰਨ ਹੈ ਕਿ ਅੱਜ ਪਿੰਡ ਪਿੰਡ ਬੀਜੇਪੀ ਦੀ ਲਹਿਰ ਚੱਲ ਰਹੀ ਹੈ।
ਜੀ ਬਿਲਕੁਲ ਅਗਰੀ ਕਰਦੇ ਹਾਂ। ਤੁਸੀਂ ਵੱਡੀ ਪੋਜੀਸ਼ਨ ਤੇ ਹੋ ਹੀ ਪੰਜਾਬ 'ਚ। ਦੋ ਹਜ਼ਾਰ ਸਤਾਈ ਦਾ ਕੀ ਮਾਸਟਰ ਪਲਾਨ ਹੈ ਹੁਣ ਬੀਜੇਪੀ ਦਾ?
ਮਾਸਟਰ ਪਲਾਨ ਬੜਾ ਸਪਸ਼ਟ ਹੈ ਕਿ ਪੰਜਾਬ ਨੂੰ ਵਾਪਸ ਖੁਸ਼ਹਾਲੀ ਦੇ ਰਸਤੇ ਤੇ ਲੈ ਕੇ ਜਾਣਾ, ਪੰਜਾਬ ਨੂੰ ਵਾਪਸ ਸ਼ਾਂਤੀ ਦੇ ਰਸਤੇ ਤੇ ਲੈ ਕੇ ਜਾਣਾ।
ਭਗਵੰਤ ਮਾਨ ਵੀ ਕਹਿੰਦੇ ਸੀ ਕਿ ਪੰਜਾਬ ਨੂੰ ਰੰਗਲਾ ਪ- ਪੰਜਾਬ ਬਣਾਵਾਂਗੇ ਤੇ ਉਹ ਕਹਿੰਦੇ ਅਸੀਂ ਬਣਾਤਾ।
ਬਣਾਤਾ ਨਾ, ਖੂਨ ਨਾਲ ਪੰਜਾਬ ਰੰਗਿਆ ਹੋਇਆ ਹੈ, ਰੋਜ਼ ਗੋਲੀ ਚੱਲ ਰਹੀ ਹੈ। ਕੱਲ ਦੇਖੋ ਤਰਨਤਾਰਨ ਦੋ ਨੌਜਵਾਨਾਂ ਨੂੰ ਫਿਰ ਮਾਰਤਾ ਗੋਲੀ ਨਾਲ। ਰੋਜ਼ ਖੂਨ ਨਾਲ ਰੰਗਿਆ ਗਿਆ ਪੰਜਾਬ ਹੈ, ਲਾਲ ਖੂਨ ਨਾਲ ਰੰਗਲਾ ਪੰਜਾਬ ਬਣਾਇਆ। ਇਸ ਕਰਕੇ ਪੰਜਾਬ ਦੀ ਸ਼ਾਂਤੀ ਜਿਹੜੀ ਹੈ ਉਹ ਬੀਜੇਪੀ ਲੈ ਕੇ ਆ ਸਕਦੀ ਹੈ, ਪੰਜਾਬ 'ਚ ਪੀਸ ਬੀਜੇਪੀ ਲੈ ਕੇ ਆ ਸਕਦੀ ਹੈ, ਪੰਜਾਬ 'ਚ ਪ੍ਰੋਗਰੈਸ ਬੀਜੇਪੀ ਲੈ ਕੇ ਆ ਸਕਦੀ ਹੈ, ਡਿਵੈਲਪਮੈਂਟ ਬੀਜੇਪੀ ਕਰ ਸਕਦੀ ਹੈ। ਇਸ ਕਰਕੇ ਸਾਡਾ ਏਜੰਡਾ ਬੜਾ ਸਪਸ਼ਟ ਹੈ ਕਿ ਤੁਸੀਂ ਅਕਾਲੀਆਂ ਨੂੰ ਦੇਖ ਲਿਆ, ਤੁਸੀਂ ਕਾਂਗਰਸੀਆਂ ਨੂੰ ਦੇਖ ਲਿਆ, ਤੁਸੀਂ ਝੂਠੇ ਕ੍ਰਾਂਤੀਕਾਰੀਆਂ ਦਾ ਰਾਜ ਵੀ ਦੇਖ ਲਿਆ, ਹੁਣ ਇੱਕ ਮੌਕਾ ਬੀਜੇਪੀ ਨੂੰ ਮਿਲਣਾ ਚਾਹੀਦਾ।
ਪਰ ਇਸ ਮੌਕੇ ਦੇ ਲਈ ਇੱਕ ਬੀ- ਲੋਕਾਂ 'ਚ ਬੜੀ ਕਨਫਿਊਜ਼ਨ ਹੈ ਪੰਜਾਬੀਆਂ 'ਚ ਕਿ ਬੀਜੇਪੀ ਕੱਲੀ ਇਲੈਕਸ਼ਨ ਲੜੇਗੀ ਜਾਂ ਅਕਾਲੀਆਂ ਨਾਲ ਇਲੈਕਸ਼ਨ ਲੜੇਗੀ ਜਾਂ ਨਵੇਂ ਅਕਾਲੀ ਦਲ ਨਾਲ ਇਲੈਕਸ਼ਨ ਲੜੇਗੀ?
ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਇਲੈਕਸ਼ਨ ਲੜ ਰਹੀ ਹੈ, ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ ਔਰ ਪੂਰਨ ਬਹੁਮਤ ਦੀ ਸਰਕਾਰ ਬਣਾਏਗੀ।
ਕਿ ਡਾਕਟਰ ਸੁਭਾਸ਼ ਸ਼ਰਮਾ ਇਸ ਵਾਰ, ਪਹਿਲੇ ਤੁਸੀਂ ਮੈਂਬਰ ਆਫ ਪਾਰਲੀਮੈਂਟ the election ਲੜੇ ਹੋ, ਇਸ ਵਾਰ ਤੁਸੀਂ ਮੈਂ ਐਮਐਲਏ ਦਾ ਇਲੈਕਸ਼ਨ ਲੜੋਗੇ ਵਿਧਾਨ ਸਭਾ ਦਾ?
ਪਾਰਟੀ ਤੈਅ ਕਰੇਗੀ। ਐਮਪੀ ਲੜਨਾ ਸੀ, ਪਾਰਟੀ ਨੇ ਤੈਅ ਕੀਤਾ ਸੀ। ਸੰਗਠਨ ਦਾ ਕੰਮ ਕਰ ਰਹੇ ਹਾਂ, ਪਾਰਟੀ ਨੇ ਤੈਅ ਕੀਤਾ ਹੈ। ਐਮਐਲਏ ਲੜਨਾ ਕਿ ਨਹੀਂ ਲੜਨਾ, ਪਾਰਟੀ ਤੈਅ ਕਰੇਗੀ।
ਤਿਆਰੀ ਹੈ ਆਪਣੀ?
ਪੂਰੀ ਤਿਆਰੀ ਹੈ।
ਹਰ ਸਮੇਂ ਤਿਆਰ ਰਹਿੰਦੇ ਆ, ਲੋਕਾਂ 'ਚ ਵਿਚਰਦੇ ਆ, ਲੋਕਾਂ ਲਈ ਕੰਮ ਕਰਦੇ ਆ, ਮਿਹਨਤ ਕਰਦੇ ਆ। ਪਾਰਟੀ ਤੈਅ ਕਰੇਗੀ ਕੀ ਕਰਨਾ।
ਤਾਂ ਬਹੁਤ ਬਹੁਤ ਧੰਨਵਾਦ। ਤੁਸੀਂ ਸੁਣਿਆ ਇਸ ਡਾਕਟਰ ਸੁਭਾਸ਼ ਸ਼ਰਮਾ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਹੁਣ ਬੀਜੇਪੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੇ ਹੌਸਲੇ ਤੇ ਖਰੀ ਉਤਰ ਸਕਦੀ ਹੈ। ਸਕਾਈ ਨਿਊਜ਼ ਪੰਜਾਬ ਤੋਂ ਕੋਮਲ ਸਿੰਗਲਾ, ਕੈਮਰਾਮੈਨ ਪ੍ਰਵੀਨ।